MM ਨਾਂ ਦੇ ਵਿਅਕਤੀ ਨੇ ਬਿਨਾਂ ਕਿਸੇ ਕਾਰੋਬਾਰ ਜਾਂ ਪਿਛੋਕੜ ਦੇ ਬਣਾਈ ਅਰਬਾਂ ਦੀ ਜਾਇਦਾਦ। ਅੰਮ੍ਰਿਤਸਰ ਦੇ ਪੌਸ਼ ਇਲਾਕੇ ਦੇ ਵਿੱਚ ਬਣਾਇਆ 1000 ਗੱਜ ਦਾ ਆਲੀਸ਼ਾਨ ਘਰ। ਅੰਮ੍ਰਿਤਸਰ ਦੇ ਅਰਬਪਤੀਆਂ ਦੇ ਵਿੱਚ ਗਿਣਿਆ ਜਾਂਦਾ ਹੈ MM ਨਾਂ ਦਾ ਬੋਲਬਾਲਾ। ਅੰਮ੍ਰਿਤਸਰ ਵਾਸੀ MM ਦੇ ਅਚਾਨਕ ਅਮੀਰ ਬਣਨ ਪਿੱਛੇ ਕਈ ਰਾਜ਼ ਛੁਪੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਸਾਲ ਪਹਿਲਾਂ MM ਨਾਂ ਦਾ ਵਿਅਕਤੀ ਸਿਰਫ ਜ਼ੀਰੋ ਤੇ ਸੀ, ਪਰ ਕੁਝ ਸਾਲਾਂ ਦੇ ਵਿੱਚ ਉਹ ਅੰਮ੍ਰਿਤਸਰ ਦੇ ਅਰਬਪਤੀਆਂ ਦੇ ਵਿੱਚ ਗਿਣੇ ਜਾਣ ਲੱਗ ਪਿਆ। ਨਾ ਤਾਂ ਉਸਦਾ ਕੋਈ ਕਾਰੋਬਾਰ ਹੈ ਅਤੇ ਨਾ ਹੀ ਉਹ ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਪਰ ਇਸ ਦੇ ਬਾਵਜੂਦ ਵੀ ਉਹ ਕਰੋੜਾਂ ਦੀ ਸੰਪਤੀ ਦਾ ਮਾਲਕ ਕਹਿਲਾਉਣ ਲੱਗ ਗਿਆ। ਸੂਤਰਾਂ ਦੀ ਮੰਨੀਏ ਤਾਂ MM ਨਾਂ ਦੇ ਵਿਅਕਤੀ ਦੇ ਕੋਲੋਂ ਅੰਮ੍ਰਿਤਸਰ ਦੇ ਇੱਕ ਪੋਸ਼ ਖੇਤਰ ਦੇ ਵਿੱਚ ਆਲੀਸ਼ਾਨ ਹਵੇਲੀ ਹੈ ਅਤੇ ਇਸ ਦੀ ਕੀਮਤ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ, ਜੋ ਕਿ ਆਮਦਨ ਦੇ ਸਰੋਤ ਤੋਂ ਬਿਨਾਂ ਸੰਭਵ ਨਹੀਂ ਹੈ। ਪੈਸੇ ਕਮਾਉਣ ਦੇ ਲਈ MM ਨੇ ਬਲੈਕਮੇਲਿੰਗ ਦਾ ਢੰਗ ਅਪਣਾਇਆ ਤੇ ਬਲੈਕਮੇਲਿੰਗ ਦੇ ਲਈ ਅਕਸਰ ਨਵੇਂ ਪੀੜਤਾਂ ਦੀ ਭਾਲ ਕਰਦਾ ਰਿਹਾ। MM ਦੇ ਸਾਰੇ ਹਨੇਰੇ ਭੇਤਾਂ ਦਾ ਪਰਦਾਫਾਸ਼ DainikSavera ਦੁਆਰਾ ਕੀਤਾ ਜਾਵੇਗਾ ਅਤੇ MM ਦੂਜਿਆਂ ਦੇ ਮੋਢਿਆਂ ਤੇ ਬੰਦੂਕ ਰੱਖ ਕੇ ਆਪਣੇ ਹਿੱਤਾਂ ਦੀ ਪੂਰਤੀ ਕਰਦਾ ਹੋਇਆ ਵੀ ਅਕਸਰ ਨਜ਼ਰ ਆਉਂਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ MM ਨਾਂ ਦਾ ਵਿਅਕਤੀ ਆਪਣੇ ਆਪ ਨੂੰ ਸਿਆਸਤਦਾਨ ਵੀ ਦੱਸਦਾ ਹੈ ਅਤੇ ਕਈ ਸਿਆਸੀ ਪਾਰਟੀਆਂ ਬਦਲ ਚੁੱਕੀ ਹੈ ਤੇ ਹਾਲ ਹੀ ਦੇ ਵਿੱਚ ਇੱਕ ਸਿਆਸੀ ਬਿਆਨ ਕਾਰਨ ਉਹ ਸੁਰਖੀਆਂ ਦੇ ਵਿੱਚ ਵੀ ਨਜ਼ਰ ਆਏ ਸਨ। ਦੱਸ ਦਈਏ ਕਿ MM ਦੇ ਖਿਲਾਫ ਕਾਫੀ ਦੁਸ਼ਮਣੀ ਲੋਕਾਂ ਦੀ ਵੱਧ ਗਈ ਹੈ, ਜੋ ਇੱਕ ਸਮੇਂ ਤੇ ਉਸਦੇ ਨਾਲ ਕੰਮ ਕਰਦੇ ਸਨ, ਅੱਜ ਉਹੀ ਉਸਦੇ ਕਾਲੇ ਭੇਤ ਖੋਲ੍ਹਣ ਦੇ ਵਿੱਚ ਰੁੱਝੇ ਹੋਏ ਨਜ਼ਰ ਆ ਰਹੇ ਨੇ। MM ਬਿਨਾਂ ਕਿਸੇ ਵੱਡੇ ਕਾਰੋਬਾਰ ਦੇ ਅਰਬਾਂ ਦਾ ਮਾਲਕ ਬਣ ਗਿਆ। ਫਿਲਹਾਲ ਜਲਦ ਹੀ DainikSavera ਤੇ MM ਨਾਂ ਦੇ ਵਿਅਕਤੀ ਦਾ ਵੱਡਾ ਖੁਲਾਸਾ ਕੀਤਾ ਜਾਵੇਗਾ। Bureau report, DainikSavera TV. MM ਨਾਂ ਦੇ ਵਿਅਕਤੀ ਨੇ ਬਿਨਾਂ ਕਿਸੇ ਕਾਰੋਬਾਰ ਜਾਂ ਪਿਛੋਕੜ ਦੇ ਬਣਾਈ ਅਰਬਾਂ ਦੀ ਜਾਇਦਾਦ। ਅੰਮ੍ਰਿਤਸਰ ਦੇ ਪੌਸ਼ ਇਲਾਕੇ ਦੇ ਵਿੱਚ ਬਣਾਇਆ 1000 ਗੱਜ ਦਾ ਆਲੀਸ਼ਾਨ ਘਰ। ਅੰਮ੍ਰਿਤਸਰ ਦੇ ਅਰਬਪਤੀਆਂ ਦੇ ਵਿੱਚ ਗਿਣਿਆ ਜਾਂਦਾ ਹੈ MM ਨਾਂ ਦਾ ਬੋਲਬਾਲਾ। ਅੰਮ੍ਰਿਤਸਰ ਵਾਸੀ MM ਦੇ ਅਚਾਨਕ ਅਮੀਰ ਬਣਨ ਪਿੱਛੇ ਕਈ ਰਾਜ਼ ਛੁਪੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਸਾਲ ਪਹਿਲਾਂ MM ਨਾਂ ਦਾ ਵਿਅਕਤੀ ਸਿਰਫ ਜ਼ੀਰੋ ਤੇ ਸੀ, ਪਰ ਕੁਝ ਸਾਲਾਂ ਦੇ ਵਿੱਚ ਉਹ ਅੰਮ੍ਰਿਤਸਰ ਦੇ ਅਰਬਪਤੀਆਂ ਦੇ ਵਿੱਚ ਗਿਣੇ ਜਾਣ ਲੱਗ ਪਿਆ। ਨਾ ਤਾਂ ਉਸਦਾ ਕੋਈ ਕਾਰੋਬਾਰ ਹੈ ਅਤੇ ਨਾ ਹੀ ਉਹ ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਪਰ ਇਸ ਦੇ ਬਾਵਜੂਦ ਵੀ ਉਹ ਕਰੋੜਾਂ ਦੀ ਸੰਪਤੀ ਦਾ ਮਾਲਕ ਕਹਿਲਾਉਣ ਲੱਗ ਗਿਆ। ਸੂਤਰਾਂ ਦੀ ਮੰਨੀਏ ਤਾਂ MM ਨਾਂ ਦੇ ਵਿਅਕਤੀ ਦੇ ਕੋਲੋਂ ਅੰਮ੍ਰਿਤਸਰ ਦੇ ਇੱਕ ਪੋਸ਼ ਖੇਤਰ ਦੇ ਵਿੱਚ ਆਲੀਸ਼ਾਨ ਹਵੇਲੀ ਹੈ ਅਤੇ ਇਸ ਦੀ ਕੀਮਤ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ, ਜੋ ਕਿ ਆਮਦਨ ਦੇ ਸਰੋਤ ਤੋਂ ਬਿਨਾਂ ਸੰਭਵ ਨਹੀਂ ਹੈ। ਪੈਸੇ ਕਮਾਉਣ ਦੇ ਲਈ MM ਨੇ ਬਲੈਕਮੇਲਿੰਗ ਦਾ ਢੰਗ ਅਪਣਾਇਆ ਤੇ ਬਲੈਕਮੇਲਿੰਗ ਦੇ ਲਈ ਅਕਸਰ ਨਵੇਂ ਪੀੜਤਾਂ ਦੀ ਭਾਲ ਕਰਦਾ ਰਿਹਾ। MM ਦੇ ਸਾਰੇ ਹਨੇਰੇ ਭੇਤਾਂ ਦਾ ਪਰਦਾਫਾਸ਼ DainikSavera ਦੁਆਰਾ ਕੀਤਾ ਜਾਵੇਗਾ ਅਤੇ MM ਦੂਜਿਆਂ ਦੇ ਮੋਢਿਆਂ ਤੇ ਬੰਦੂਕ ਰੱਖ ਕੇ ਆਪਣੇ ਹਿੱਤਾਂ ਦੀ ਪੂਰਤੀ ਕਰਦਾ ਹੋਇਆ ਵੀ ਅਕਸਰ ਨਜ਼ਰ ਆਉਂਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ MM ਨਾਂ ਦਾ ਵਿਅਕਤੀ ਆਪਣੇ ਆਪ ਨੂੰ ਸਿਆਸਤਦਾਨ ਵੀ ਦੱਸਦਾ ਹੈ ਅਤੇ ਕਈ ਸਿਆਸੀ ਪਾਰਟੀਆਂ ਬਦਲ ਚੁੱਕਿਆ ਹੈ ਤੇ ਹਾਲ ਹੀ ਦੇ ਵਿੱਚ ਇੱਕ ਸਿਆਸੀ ਬਿਆਨ ਕਾਰਨ ਉਹ ਸੁਰਖੀਆਂ ਦੇ ਵਿੱਚ ਵੀ ਨਜ਼ਰ ਆਏ ਸਨ। ਦੱਸ ਦਈਏ ਕਿ MM ਦੇ ਖਿਲਾਫ ਕਾਫੀ ਦੁਸ਼ਮਣੀ ਲੋਕਾਂ ਦੀ ਵੱਧ ਗਈ ਹੈ, ਜੋ ਇੱਕ ਸਮੇਂ ਤੇ ਉਸਦੇ ਨਾਲ ਕੰਮ ਕਰਦੇ ਸਨ, ਅੱਜ ਉਹੀ ਉਸਦੇ ਕਾਲੇ ਭੇਤ ਖੋਲ੍ਹਣ ਦੇ ਵਿੱਚ ਰੁੱਝੇ ਹੋਏ ਨਜ਼ਰ ਆ ਰਹੇ ਨੇ। MM ਬਿਨਾਂ ਕਿਸੇ ਵੱਡੇ ਕਾਰੋਬਾਰ ਦੇ ਅਰਬਾਂ ਦਾ ਮਾਲਕ ਬਣ ਗਿਆ। ਫਿਲਹਾਲ ਜਲਦ ਹੀ DainikSavera ਤੇ MM ਨਾਂ ਦੇ ਵਿਅਕਤੀ ਦਾ ਵੱਡਾ ਖੁਲਾਸਾ ਕੀਤਾ ਜਾਵੇਗਾ। Bureau report, DainikSavera TV.